ਗਰੜੀ ਚੰਬੀ ਘੋੜੀ ਦਿਖਾਉਣ ਲੱਗਿਆ ਸੱਜਣੋ, ਬਹੁਤ ਸੋਹਣੀ ਤੇ ਸੁਨੱਖੀ ਘੋੜੀ ਆ, ਮਜ਼ਬੂਤ ਘੋੜੀ ਆ, ਹੱਡ ਗੋਡੇ ਦੀ ਚੰਗੀ ਆ, ਪੈਰਾਂ ਦੀ ਮਜ਼ਬੂਤ ਆ, ਧੌਣ ਵਗੈਰਾ ਸੋਹਣੀ ਆ, ਬੇਲ ਵੀ ਚੰਗੀ ਆ, ਪੇਟਲ ਘੋੜੀ ਆ, ਪਿੱਠ ਪੁੜਾ ਸੋਹਣਾ ਗਾ। ਜਿਹੜਾ ਵੀ ਸੱਜਣ ਚੰਗੀ ਘੋੜੀ ਭਾਲ ਰਿਹਾ, ਇਸ ਘੋੜੀ ਦੇ ਕਰੋ ਦਰਸ਼ਨ ਸੱਜਣੋ। ਆ ਤੁਸੀਂ ਦੇਖੋ ਖੜਨੀ ਖੁੜਨੀ ਘੋੜੀ ਦੀ ਬਾ ਕਮਾਲ ਆ ਸੱਜਣੋ। 7 ਮਹੀਨਿਆਂ ਦੀ ਗੱਭਣ ਆ ਨੁਕਰੇ ਘੋੜੇ ਤੋਂ ਸੱਜਣੋ। ਆਪ ਇਹ ਘੋੜੀ ਅਰਜਨ ਰੌਲੀ ਵਾਲੇ ਘੋੜੇ ਦੀ ਬੱਚੀ ਆ। ਬਾਲ ਭੌਰੀਆਂ ਦੀ ਸਾਫ਼ ਆ, 61 ਪਲੱਸ ਮਾਲਕਾਂ ਨੇ ਹਾਈਟ ਦੱਸੀ ਆ ਸੱਜਣੋ, ਤੇ ਸਵਾਰੀ ਵਗੈਰਾ ਦੀ ਓਕੇ ਆ। ਮੂੰਹੋਂ ਦੋ ਦੰਦ ਆ ਤੇ 61 ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ, ਅਰਜਨ ਰੌਲੀ ਵਾਲੇ ਦੀ ਬੱਚੀ ਆ ਤੇ 7 ਮਹੀਨਿਆਂ ਦੀ ਗੱਭਣ ਆ, ਪਿੰਡ ਲੰਡੇ, ਜ਼ਿਲ੍ਹਾ ਮੋਗਾ। ਫੋਨ ਉਹੀ ਸੱਜਣ ਕਰਨ, ਟਾਈਮ ਪਾਸ ਵਾਲਾ ਕੋਈ ਵੀ ਸੱਜਣ ਫੋਨ ਨਾ ਕਰੇ। ਜਿਹਨੇ ਵਧੀਆ ਰੁਪਈਏ ਲਾਉਣੇ ਆ, ਚੰਗੀ ਘੋੜੀ ਲੈਣੀ ਆ, ਉਹੀ ਸੱਜਣ ਫੋਨ ਕਰੇ। ਟਾਈਮ ਪਾਸ ਵਾਲਾ ਸੱਜਣ ਬਾਈ ਕਹਿੰਦਾ ਕੋਈ ਵੀ ਫੋਨ ਨਾ ਕਰੇ ਸੱਜਣੋ। ਨੰਬਰ ਸਕਰੀਨ ਤੇ ਦੇਤਾ, ਬਾਈ ਨਾਲ ਗੱਲਬਾਤ ਕਰ ਲਿਓ, ਆਪਣੀ ਜ਼ਿੰਮੇਵਾਰੀ ਤੇ ਜਾ ਕੇ ਦੇਖ ਪਰਖ ਕੇ ਘੋੜੀ ਖਰੀਦ ਸਕਦੇ ਹੋ। ਪਿੰਡ ਲੰਡੇ, ਜ਼ਿਲ੍ਹਾ।